ਪੰਜਾਬ ਵਿੱਚ 1 ਜੂਨ ਨੂੰ ਹੋਣ ਜਾ ਰਹੀਆਂ ਚੋਣਾਂ ਨੂੰ ਲੈ ਕੇ ਭਾਵੇਂ ਕਿ ਬਹੁਤ ਥੋੜ੍ਹੇ ਦਿਨ ਬਚੇ ਨੇ ਤੇ ਇਹਨਾਂ ਚੋਣਾਂ ਨੂੰ ਲੈ ਕੇ ਵੱਖ-ਵੱਖ ਰਾਜਸੀ ਪਾਰਟੀਆਂ ਵੱਲੋਂ ਆਪੋ ਆਪਣੀਆਂ ਤਿਆਰੀਆਂ ਪੂਰੇ ਜੋਰਾਂ-ਸ਼ੋਰਾਂ ਨਾਲ ਕੀਤੀਆਂ ਜਾ ਰਹੀਆਂ ਨੇ। ਚੋਣਾਂ ਕਰਵਾਉਣ ਵਾਲੇ ਪ੍ਰਸ਼ਾਸਨ ਦੀਆਂ ਤਿਆਰੀਆਂ ਦੀ ਅਗਰ ਗੱਲ ਕਰੀਏ ਤਾਂ ਫਗਵਾੜਾ ਪ੍ਰਸ਼ਾਸਨ ਵੱਲੋਂ ਵੀ ਤਿਆਰੀਆਂ ਜੋਰਾਂ-ਸ਼ੋਰਾਂ ਨਾਲ ਕੀਤੀਆਂ ਜਾ ਰਹੀਆਂ ਹਨ। ਇਸ ਸੰਬੰਧੀ ਜਿੱਥੇ ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ ਦੀ ਅਗਵਾਈ ਹੇਠ ਟ੍ਰੇਨਰਾਂ ਵੱਲੋਂ ਦੂਸਰੀ ਰਿਹਸਲ ਗੁਰੂ ਨਾਨਕ ਕਾਲਜ ਸੁਖਚੈਨਾਣਾ ਸਾਹਿਬ ਵਿਖੇ ਕਰਵਾਈ ਗਈ, ਉੱਥੇ ਹੀ ਇਸ ਮੌਕੇ ਗੱਲਬਾਤ ਕਰਦਿਆਂ ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਸਾਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਹਨ ਤੇ ਚੋਣ ਸਟਾਫ ਵੱਲੋਂ ਸਾਰੇ ਸਮਾਨ ਦੀ ਚੈਕਿੰਗ ਕਰ ਸਟਰੋਂਗ ਰੂਮ ਵਿੱਚ ਰਖਵਾ ਦਿੱਤਾ ਗਿਆ ਹੈ। ਉਹਨਾਂ ਸਮੂਹ ਵੋਟਰਾਂ ਨੂੰ ਬਿਨਾਂ ਕਿਸੇ ਡਰ ਅਤੇ ਭੈ ਤੋਂ ਵੋਟਾਂ ਪਾਉਣ ਦੀ ਅਪੀਲ ਕੀਤੀ।
ਹਾਂਜੀ, ਅੱਜ ਪੋਲਿੰਗ ਸਟਾਫ ਵਾਸਤੇ ਫੈਸਿਲਿਟੇਸ਼ਨ ਸੈਂਟਰ ਦਾ ਤਿਆਰੀ ਕੀਤੀ ਗਈ ਹੈ ਜੀ। ਹੁਣ ਤੱਕ ਜਿਹੜਾ ਮਾਰਨਿੰਗ ਬੈਚ ਹੈ, ਉਹਦੇ ਵਿੱਚ 40 ਤੋਂ ਉੱਪਰ ਵੋਟਾਂ ਕਾਸਟ ਹੋ ਚੁੱਕੀਆਂ ਨੇ ਜੀ ਤੇ 25 ਜਣਿਆਂ ਨੂੰ ਇਲੈਕਸ਼ਨ ਡਿਊਟੀ ਸਰਟੀਫਿਕੇਟ ਦਿੱਤਾ ਜਾ ਚੁੱਕਾ ਹੈ ਤੇ ਆਫਟਰਨੂਨ ਬੈਚ ਹੁਣ ਸ਼ੁਰੂ ਹੋਇਆ ਜੀ ਤੇ ਉਹਦੇ ਵਿੱਚ ਵੀ ਇਹਦਾ ਪੂਰਾ ਪੂਰਾ ਲਾਭ ਉਠਾਇਆ ਜਾ ਰਿਹਾ ਜੀ ਫੈਸਿਲਿਟੇਸ਼ਨ ਸੈਂਟਰ ਦਾ।
ਸਰ, ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਬਸ ਜੀ, ਨਿਰਪੱਖ ਹੋ ਕੇ ਪਾਉਣ ਤੇ ਮੈਕਸਿਮਮ ਨੰਬਰ ਵਿੱਚ ਆਉਣ ਜੀ।
ਉਧਰ ਬੀਡੀਪੀਓ ਰਾਮਪਾਲ ਸਿੰਘ ਰਾਣਾ ਅਤੇ ਹਰਜਿੰਦਰ ਗੋਗੜਾ ਨੇ ਦੱਸਿਆ ਕਿ ਪ੍ਰਸ਼ਾਸਨ ਵੱਲੋਂ ਇਨ੍ਹਾਂ ਚੋਣਾਂ ਨੂੰ ਲੈ ਕੇ ਸਾਰੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ, ਜੋ ਕਿ ਤਕਰੀਬਨ ਤਕਰੀਬਨ ਮੁਕੰਮਲ ਨੇ। ਉਹਨਾਂ ਦੱਸਿਆ ਕਿ ਇਨ੍ਹਾਂ ਚੋਣਾਂ ਨੂੰ ਲੈ ਕੇ ਫਗਵਾੜਾ ਹਲਕੇ ਵਿੱਚ ਕੁੱਲ 2027 ਪੋਲਿੰਗ ਬੂਥ ਬਣਾਏ ਗਏ ਨੇ, ਜਿਨ੍ਹਾਂ ਨੂੰ 22 ਸੈਕਟਰਾਂ ਵਿੱਚ ਵੰਡਿਆ ਗਿਆ ਹੈ ਤੇ 22 ਪ੍ਰੈਜ਼ਾਈਡਿੰਗ ਅਫਸਰ ਹੀ ਡਿਊਟੀ ਦੇ ਰਹੇ ਨੇ, ਜਦਕਿ ਟ੍ਰੇਨਰਾਂ ਵੱਲੋਂ ਸਟਾਫ ਨੂੰ ਵੀ ਦੂਸਰੇ ਫੇਜ਼ ਦੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ।
ਸਾਡੀ ਜਿਹੜੀ ਲੋਕ ਸਭਾ ਜਿਹੜੀ ਡਿਊਟੀ ਹੈਗੀ ਆ, ਸਮਾਨ ਵੰਡਣਾ, ਸਮਾਨ ਦੀਆਂ ਕਿੱਟਾਂ ਬਣਾਉਣੀਆਂ, ਸਾਰਾ ਜਿਹੜਾ ਸਾਡੇ ਡਿਊਟੀ ਲੱਗੀ ਹੋਈ ਹੈ। ਮੈਂ ਆਪਣੇ ਸਮੂਹ ਸਟਾਫ ਨੂੰ ਨਾਲ ਲੈ ਕੇ ਤੇ ਇਹ ਸਾਰਾ ਤਿਆਰੀ ਕਰ ਰਹੇ ਹਾਂ। ਅੱਜ ਜਿਹੜੀ ਆ, ਅੱਜ ਦੀ ਮੀਟਿੰਗ ਹੋਈ ਆ, ਉਹਦੇ ਵਿੱਚ ਹੀ ਅਸੀਂ ਡਾਇਰੀਆਂ ਹੈਗੀਆਂ ਦਿੱਤੀਆਂ ਹੈਗੀਆਂ ਸੁਪਰਵਾਈਜ਼ਰਾਂ ਨੂੰ, ਇਹ ਜਿਹੜੇ ਏਪੀਆਰ ਆ ਜਾਂ ਦੂਸਰੇ ਆ, ਸਾਰੇ ਮੁਲਾਜ਼ਮਾਂ ਨੂੰ ਜਿਹਨਾਂ ਨੂੰ ਦੇਣੇ ਨੇ। ਤੇ ਇਸ ਤਰ੍ਹਾਂ ਦਾ ਸਾਡੀਆਂ ਜਿਹੜੀਆਂ ਚੋਣਾਂ ਸੰਬੰਧੀ ਫੁੱਲ ਤਿਆਰੀਆਂ ਮਤਲਬ ਚੱਲ ਰਹੀਆਂ।
ਲੋਕ ਸਭਾ ਇਲੈਕਸ਼ਨ 2024 ਦੇ ਤਹਿਤ ਫਗਵਾੜਾ ਕੰਸਟੀਚੁਐਂਸੀ ਦੇ ਵਿੱਚ, ਅਸਲ 'ਚ ਲੋਕ ਸਭਾ ਹਲਕਾ ਹੁਸ਼ਿਆਰਪੁਰ ਦੇ ਲਈ ਸਾਡੇ ਮਾਣਯੋਗ ਏਆਰਓ ਸਾਹਿਬ ਜਸ਼ਨਜੀਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਅੱਜ ਤੀਸਰੀ, ਸੈਕੰਡ ਰਿਹਰਸਲ, ਇੱਕ ਸਪੈਸ਼ਲ ਟ੍ਰੇਨਿੰਗ ਸੀ ਰਿਹਰਸਲ ਜਿਹੜੀ 22 ਤਰੀਕ ਨੂੰ ਸੀ, ਅੱਜ ਦੂਸਰੀ ਰਿਹਰਸਲ ਜਿਹੜੀ ਆ 26/5 ਨੂੰ ਅੱਜ ਇੱਥੇ ਗੁਰੂ ਨਾਨਕ ਕਾਲਜ ਦੇ ਵਿੱਚ ਆਯੋਜਿਤ ਹੋ ਰਹੀ ਆ। ਟੋਟਲ ਫਗਵਾੜਾ ਦੀ ਗੱਲ ਕਰੀਏ ਤਾਂ 227, 227 ਪੋਲਿੰਗ ਬੂਥ ਆ, ਔਰ ਸਾਡੇ 22 ਸੈਕਟਰਾਂ ਦੇ ਵਿੱਚ ਅਸੀਂ ਇਸ ਨੂੰ ਵੰਡਿਆ ਹੋਇਆ ਵਾ। ਸਾਡੇ 22 ਸੈਕਟਰ ਆਫੀਸਰ ਸਾਹਿਬਾਨ ਜਿਹੜੇ ਆ ਅੱਜ ਡਿਊਟੀ ਜਿਹੜੇ ਆ ਦੇ ਰਹੇ ਆ। ਦੋ ਫੇਜ਼ ਦੇ ਵਿੱਚ ਸਾਡੀ ਟ੍ਰੇਨਿੰਗ ਜਿਹੜੀ ਆ ਉਹ ਚੱਲ ਰਹੀ ਆ, ਜਿੱਥੇ ਪੂਰੀ ਇੱਕ ਟੀਮ ਜਿਹੜੀ ਹੈ, ਪ੍ਰੈਜ਼ਾਈਡਿੰਗ ਅਫਸਰ, APRO, ਦੋ ਸਾਡੇ ਪੋਲਿੰਗ ਆਫੀਸਰ ਜਿਹੜੇ ਆ, ਉਹਨਾਂ ਦੀ ਇੱਕ ਪੂਰੀ ਟੀਮ ਜਿਹੜੀ ਬਣਦੀ ਆ। ਅੱਜ ਉਹਨਾਂ ਦੀਆਂ ਇਹ ਟ੍ਰੇਨਿੰਗ ਚੱਲ ਕੇ, ਲੇਕਿਨ ਉਸ ਤੋਂ ਬਾਅਦ ਵੀ ਅਸੀਂ PRO ਜਿਹੜੇ ਸਾਡੇ ਹੈਗੇ ਆ, ਉਹਨਾਂ ਨੂੰ ਹਾਲ ਦੇ ਵਿੱਚ, ਸਾਡਾ ਜਿਹੜਾ ਇੱਥੇ ਹਾਲ ਹੈ, ਸਪੈਸ਼ਲ ਹੈਂਡਸ ਔਨ ਟ੍ਰੇਨਿੰਗ ਅੱਜ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰ ਰਹੇ ਹਾਂ ਔਰ ਹਰੇਕ ਨੂੰ ਅਸੀਂ ਤਿਆਰ ਕਰ ਰਹੇ ਹਾਂ ਵੀ ਕਿਸੇ ਪ੍ਰਕਾਰ ਦੀ ਵੀ ਕੋਈ ਸ਼ੰਕਾ ਜਿਹੜੀ ਹੈ ਪ੍ਰੈਜ਼ਾਈਡਿੰਗ ਆਫੀਸਰ ਦੇ ਮਨ ਦੇ ਵਿੱਚ ਰਵੇ ਨਾ, ਮਸ਼ੀਨ ਪੂਰੀ ਤਰ੍ਹਾਂ ਉਸ ਦੇ ਨਿਯੰਤਰਣ ਦੇ ਵਿੱਚ ਰਵੇ। ਲੇਕਿਨ ਮਸ਼ੀਨ ਨੂੰ ਨਿਯੰਤਰਣ ਦੇ ਨਾਲ ਨਾਲ ਜਿਹੜਾ ਇੱਕ ਪੋਲਿੰਗ ਬੂਥ ਨੂੰ ਸੰਚਾਲਿਤ ਕਰਨ ਦੇ ਲਈ ਵੀ ਜਿਹੜੇ ਗੁਣ ਚਾਹੀਦੇ ਆ, ਉਹ ਵੀ ਸਾਡੇ ਮਾਣਯੋਗ ਸੈਕਟਰ ਆਫੀਸਰ ਸਾਹਿਬਾਨ ਜਿਹੜੇ ਉਹਨਾਂ ਨੂੰ ਟ੍ਰੇਨ ਕਰ ਰਹੇ ਇਸ ਚੀਜ਼ ਦੇ ਲਈ, ਔਰ ਕਿਹੜੀਆਂ ਕਿਹੜੀਆਂ ਪਾਵਰਸ ਜਿਹੜੀਆਂ ਵਾ ਔਰ ਕਿਹੜੀਆਂ ਕਿਹੜੀਆਂ ਡਿਊਟੀਆਂ ਜਿਹੜੀਆਂ ਵਾ ਉਹ PRO ਜਾਂ APRO ਜਾਂ ਪੋਲਿੰਗ ਆਫੀਸਰ ਜਿਹੜੇ ਉਹਨਾਂ ਦੀ ਹੁੰਦੀਆਂ, ਉਹਨਾਂ ਨੂੰ ਟ੍ਰੇਨਿੰਗ ਜਿਹੜੀ ਆ ਅੱਜ ਇੱਥੇ ਦਿੱਤੀ ਗਈ।